ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਬੀਤੇ ਦਿਨੀ ਯੂਥ ਕਾਂਗਰਸ ਪ੍ਰਧਾਨ Nawanshahr ਸੁਮਨਪ੍ਰੀਤ ਸਿੰਘ ਦੀ ਅਗਵਾਈ ਵਿੱਚ ਸੈਂਕੜੇ ਮੋਟਰਸਾਈਕਲ ਤੇ ਨੌਜਵਾਨਾਂ ਨੇ ਜੈ ਜਵਾਨ, ਜੈ ਕਿਸਾਨ, ਜੈ ਨੌਜਵਾਨ ਦੇ ਨਾਰੇ ਹੇਠ bike raily ਕੱਢੀ। ਖਾਸ ਗੱਲ ਇਹ ਰਹੀ ਕਿ ਇਹਨਾਂ ਬਾਈਕ ਸਵਾਰਾਂ ਨੇ ਰੈਲੀ ਜ਼ਰੀਏ ਬੇਰੁਜ਼ਗਾਰਾਂ ਦੇ ਮੁੱਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛੇ। ਉਹਨਾਂ ਕਿਹਾ ਕਿ ਦੇਸ਼ 'ਚ ਇਸ ਸਮੇਂ 7% ਨੌਜਵਾਨ ਜਿਹੜੇ ਆ ਉਹ ਬੇਰੁਜ਼ਗਾਰ ਹਨ। ਸੁਮਨਪ੍ਰੀਤ ਨੇ ਕਿਹਾ ਕਿ ਉਹ ਇਸ ਰੈਲੀ ਦੇ ਰਾਹੀਂ ਨੌਜਵਾਨਾਂ ਵਿੱਚ ਜਾਗਰਤੀ ਲਿਆਉਣਾ ਚਾਹੁੰਦੇ ਹਨ ਔਰ ਇਸ ਰੈਲੀ ਦਾ ਮਕਸਦ ਇਹੀ ਹੈ ਤਾਂ ਜੋ ਨੌਜਵਾਨਾਂ ਵਿੱਚ ਜਾਗਰਤੀ ਆ ਸਕੇ ਕਿ ਬੇਰੁਜ਼ਗਾਰੀ ਕਰਕੇ ਹੀ ਦੇਸ਼ ਦਾ ਜਿਹੜੀ ਆ ਆਰਥਿਕ ਸਥਿਤੀ ਆ ਉਹ ਬਹੁਤ ਕਮਜ਼ੋਰ ਹੋ ਰਹੀ ਹੈ। ਤੇ ਉਹਨੇ ਇਹ ਵੀ ਗੱਲ ਆਖੀ ਕਿ ਆਉਣ ਵਾਲੀ ਲੋਕ ਸਭਾ ਜਿਹੜੇ ਇਲੈਕਸ਼ਨ ਆ ਉਸ ਦੇ ਮੱਦੇਨਜ਼ਰ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ congras parti ਵੱਲੋਂ ਇਹ ਅਭਿਆਨ ਚਲਾਇਆ ਜਾਵੇਗਾ। ਦੱਸ ਦਈਏ, ਇਸ ਰੈਲੀ ਵਿੱਚ ਤਕਰੀਬਨ 500 ਬਾਈਕ ਸਵਾਰ ਜਿਹੜੇ ਸ਼ਾਮਲ ਸਨ। ਇਹ ਰੈਲੀ ਮੇਲੀ ਬਾਈਪਾਸ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਚੌਂਕ Nawanshahr ਤੋਂ ਹੁੰਦੇ ਹੋਏ ITI ਦੇ ਗਰਾਊਂਡ ਤੱਕ ਪਹੁੰਚੀ ਔਰ ਇਸ ਖਾਸ ਗੱਲ ਇਹ ਰਹੀ ਕਿ ਇਸ ਰੈਲੀ ਵਿੱਚ ਉਚੇਚੇ ਤੌਰ ਤੇ ਪੰਜਾਬ ਕਾਂਗਰਸ ਯੂਥ ਪ੍ਰਧਾਨ ਮੋਹਿਤ ਮਹਿੰਦਰਾ ਵੀ ਪਹੁੰਚੇ ਤੇ ਉਹਨਾਂ ਨੇ ਇਕੱਠ ਨੂੰ ਸੰਬੋਧਨ ਵੀ ਕੀਤਾ। ਦਿਖਾਨੀ ਤੁਹਾਨੂੰ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਆਪਣੇ ਕਿਸਾਨੀ ਅੰਦੋਲਨ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਆ ਆਪਣੇ ਕਿਸਾਨ ਵੀਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਹੁਣ ਵੀ ਦੇਖੋ, ਥੋੜ੍ਹੇ ਦਿਨ ਪਹਿਲਾਂ ਇੱਕ ਨੌਜਵਾਨ ਦੀ ਉੱਥੇ ਸ਼ਹੀਦੀ ਹੋਈ ਆ। ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ bike raily ਕੱਢੀ ਸੀਗੀ ਤੇ ਇੱਕ ਬੇਰੁਜ਼ਗਾਰੀ ਨੂੰ ਲੈ ਕੇ ਵੀ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਬੇਰੁਜ਼ਗਾਰੀ ਨੂੰ ਲੈ ਕੇ ਮੱਦੇਨਜ਼ਰ ਰੱਖਦੇ ਹੋਏ ਆਪਾਂ bike raily ਜਿਹੜੀ ਆ ਕੱਢੀ ਆ।
ਅੱਜ ਪੰਜਾਬ ਯੂਥ ਕਾਂਗਰਸ ਵੱਲੋਂ ਔਰ Nawanshahr ਜ਼ਿਲ੍ਹੇ ਦੇ ਪ੍ਰਧਾਨ ਸੁਮਨਪ੍ਰੀਤ ਜੀ ਔਰ ਇਸ ਜ਼ਿਲ੍ਹੇ ਦੀ ਇਕਾਈ ਔਰ ਸਾਡੇ ਨਾਲ ਸਾਡੇ ਇੰਚਾਰਜ ਮੁਕੇਸ਼ ਰਾਏ ਜੀ, ਅਸੀਂ ਰਲ ਕੇ ਇੱਕ bike raily ਕੱਢੀ ਔਰ ਮੇਨ ਇਸ਼ੂ ਜਿਹੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਇਹ ਹੈ ਕਿ ਪੰਜਾਬ ਦਾ ਨੌਜਵਾਨ ਰੁਜ਼ਗਾਰ ਚਾਹੁੰਦਾ ਹੈ। ਜੇ ਅੱਜ ਨੌਜਵਾਨ ਬਾਹਰ ਜਾ ਰਹੇ ਨੇ ਤਾਂ ਉਹ ਮਸਲਾ ਢਿੱਡ ਦਾ ਹੈ ਔਰ ਆਪਣੇ ਰੁਜ਼ਗਾਰ ਵਾਸਤੇ, ਆਪਣੀ ਆਰਥਿਕ ਮਜ਼ਬੂਤੀ ਵਾਸਤੇ ਬਾਹਰ ਜਾ ਰਹੇ ਹੈ। ਨਰਿੰਦਰ ਮੋਦੀ ਜੀ ਨੇ ਕਿਹਾ ਸੀ ਕਿ ਮੈਂ ਹਰ ਸਾਲ 2 ਕਰੋੜ ਨੌਕਰੀਆਂ ਦਊਂਗਾ ਔਰ ਜੇ 10 ਸਾਲ ਦਾ ਆਪਾਂ ਅੰਕਲਨ ਕਰਦੇ ਹਾਂ ਤਾਂ 20 ਕਰੋੜ ਨੌਕਰੀਆਂ ਹੁਣ ਤੱਕ ਮਿਲ ਜਾਣੀਆਂ ਚਾਹੀਦੀਆਂ ਸੀ, ਪਰ ਮਿਲੀਆਂ ਸਿਰਫ 7 ਲੱਖ ਨੌਕਰੀਆਂ ਸਾਰੇ ਹਿੰਦੁਸਤਾਨ ਦੇ ਵਿੱਚ। ਔਰ ਦੁੱਖ ਦੀ ਗੱਲ ਇਹ ਹੈ ਕਿ ਇਸ ਇਸ਼ੂ ਨੂੰ ਲੈ ਕੇ ਸਾਰੀਆਂ ਹੋਰ ਜਿਹੜੀਆਂ ਪਾਰਟੀਆਂ ਹੈ, ਇਹ ਇਕੱਠੇ ਹੋ ਕੇ ਨਰਿੰਦਰ ਮੋਦੀ ਨੂੰ ਹੁਣ ਘੇਰਨਾ ਪੈਣਾ ਹੈ ਔਰ ਦੁੱਖ ਹੋ ਰਿਹਾ ਹੈ ਕਿ ਨਰਿੰਦਰ ਮੋਦੀ ਦਾ ਇਸ ਪਾਸੇ ਧਿਆਨ ਨਹੀਂ ਹੈ। ਦੂਜਾ, ਜਿਹੜਾ ਪੰਜਾਬ ਦੀ ਕਿਸਾਨੀ ਦਾ ਮਸਲਾ ਹੈ, ਪੰਜਾਬ ਦਾ ਅੱਜ ਕਿਸਾਨ ਬਾਰਡਰਾਂ ਤੇ ਬੈਠਾ ਹੈ, ਉਹਨਾਂ ਨਾਲ ਤਸ਼ੱਦਦ ਹੋ ਰਹੀ ਹੈ ਔਰ anti farmer, anti Punjab stance ਹੈ ਜਿਹੜਾ ਉਹ ਮੋਦੀ ਸਾਹਿਬ ਦਾ ਝਲਕ ਰਿਹਾ ਹੈ, ਜਿਹਦੇ ਨਾਲ ਪੰਜਾਬ ਦੇ ਨੌਜਵਾਨਾਂ 'ਚ ਭਾਰੀ ਰੋਸ ਹੈ। ਅਸੀਂ ਇਹਨਾਂ ਦੋਨਾਂ ਤਿੰਨਾਂ ਇਸ਼ੂਜ਼ ਨੂੰ, ਰੋਜ਼ਗਾਰ ਦਾ ਇਸ਼ੂ, ਕਿਸਾਨੀ ਦਾ ਇਸ਼ੂ, ਤੀਜਾ ਇਸ਼ੂ ਜਿਹੜਾ ਹੈਗਾ ਅਗਨੀਵੀਰ ਦਾ ਇਸ਼ੂ। ਸਾਡੇ 1.5 ਲੱਖ ਨੌਜਵਾਨ ਹਜੇ ਅਪਾਇੰਟਮੈਂਟ ਲੈਟਰਸ ਲਈ ਵੇਟ ਕਰ ਰਹੇ ਨੇ, ਸੜਕਾਂ ਤੇ ਧੱਕੇ ਖਾ ਰਹੇ ਨੇ ਕਿ ਸਾਨੂੰ ਜੁਆਇਨਿੰਗ ਲੈਟਰਸ ਦਿੱਤੀਆਂ ਜਾਣ। ਉਹ ਇਸ ਲਈ ਨਹੀਂ ਦਿੱਤੀਆਂ ਜਾ ਰਹੀਆਂ ਕਿਉਂਕਿ ਨਵੀਂ ਸਕੀਮ ਜਿਹੜੀ 4 ਸਾਲ ਦੀ ਭਰਤੀ ਵਾਲੀ ਸਕੀਮ ਅਗਨੀਵੀਰ ਲਾਂਚ ਕੀਤੀ ਹੈ, ਜਿਹਦੇ ਕਰਕੇ ਬੜਾ ਵੱਡਾ ਇੱਕ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਇੱਕ ਸਿਕਿਉਰਿਟੀ ਪੱਖੋਂ ਬੜੀ ਇੱਕ ਸੈਂਸਿਟਿਵ ਸਟੇਟ ਹੈ। ਸਾਨੂੰ ਇਹਦੇ ਤੇ ਵੀ ਇਹ ਤਿੰਨ ਚਾਰ ਇਸ਼ੂਜ਼ ਅਸੀਂ ਨੌਜਵਾਨਾਂ ਦੇ ਹਾਈਲਾਈਟ ਕਰ ਰਹੇ ਹਾਂ, ਇਸ ਕਰਕੇ bike raily ਕੱਢੀ ਗਈ ਸੀ।